ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਆਪਾਂ ਆਏ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਕਰੇਲੇ। ਕਰੇਲਿਆਂ ਦੇ ਨਾਲ ਆਪਾਂ ਬਣਾਵਾਂਗੇ ਕਰੇਲੇ ਤੇ ਆਲੂਆਂ ਨੂੰ ਮਿਕਸ ਕਰਕੇ ਬਣਾਵਾਂਗੇ ਤੇ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ, ਜਿਹੜੇ ਕਿ ਤੁਸੀਂ ਇੰਨੀ ਕੜੱਤਣ ਵੀ ਨਹੀਂ ਹੋਊਗੀ ਉਹਨਾਂ ਦੇ ਵਿੱਚ, ਤੇ ਆਪਾਂ ਰੋਟੀ ਤੇ ਰੱਖ ਕੇ ਵੀ ਖਾ ਸਕਦੇ ਆ ਇੱਦਾਂ ਦੇ ਨਾਲ ਮਿੱਠੇ ਤੇ ਕੜੱਤਣ, ਥੋੜੀ ਥੋੜੀ ਕੜੱਤਣ ਤੇ ਥੋੜੀ ਥੋੜੀ ਮਿਠਾਸ ਦੇ ਨਾਲ। ਤੇ ਚਲੋ ਅੱਜ ਆਪਾਂ ਬਾਅਦ ਚੱਲਦੇ ਹਾਂ ਕਿਚਨ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ
ਆਪਾਂ ਆ ਗਏ ਜੀ ਕਿਚਨ 'ਚ ਤੇ ਆਪਾਂ ਲੱਗੇ ਹੁਣ ਕਰੇਲਿਆਂ ਨੂੰ ਬਣਾਉਣ। ਇਹਨਾਂ ਨੂੰ ਪਹਿਲਾਂ ਮੈਂ ਉੱਪਰੋਂ ਉੱਪਰੋਂ ਛਿੱਲ ਲੈਣਾ, ਲਾਹ ਲੈਣੇ ਤੇ ਉੱਪਰੋਂ ਉੱਪਰੋਂ ਹੁੰਦੇ ਆ, ਤੇ ਇਹਨਾਂ ਨੂੰ ਵੀ ਆਪਾਂ ਸਿੱਟਣਾ ਨਹੀਂ, ਇੱਕ ਸਾਈਡ ਤੇ ਰੱਖੀ ਲੈਣਾ, ਇਕੱਠੇ ਇਕੱਠੇ ਕਰ ਲੈਣੇ ਆ। ਤੇ ਫਿਰ ਆਪਾਂ ਇਹ ਤੋਂ ਬਾਅਦ ਇਹਨਾਂ ਨੂੰ ਕਰਕੇ ਤੇ ਇਹਨਾਂ ਨੂੰ ਕੱਟ ਲਾਵਾਂਗੇ, ਇੱਕ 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 ਕੱਟ ਲਾ ਕੇ। ਤੇ ਫਿਰ ਮੈਂ ਇਹਨਾਂ ਦੇ ਵਿੱਚ ਲਾ ਇਹਨਾਂ ਦੇ ਬੀ ਹੈ ਜਿਹੜੇ ਸਾਰੇ ਮੈਂ ਉਹ ਕੱਢੂੰਗੀ ਚਮਚੇ ਦੇ ਨਾਲ, ਕਿਉਂਕਿ ਹੱਥ ਦੇ ਨਾਲ ਕੱਢਾਂਗੇ ਤਾਂ ਆਪਣੇ ਇਹ ਨਹੁੰ 'ਚ ਵੱਜਣ ਦਾ ਡਰ ਰਹਿੰਦਾ। ਇਸ ਕਰਕੇ ਆਪਾਂ ਇਹਨੂੰ ਹੱਥ ਦੇ ਨਾਲ ਕੱਢਾਂਗੇ ਹੌਲੀ ਹੌਲੀ ਕਰਕੇ। ਜਿੰਨੇ ਵੀ ਸਾਰੇ ਬੀ ਆਪਾਂ ਇਹਨਾਂ ਦੇ ਵਿੱਚੋਂ ਕੱਢ ਕੇ ਇਹਨਾਂ ਨੂੰ ਖਾਲੀ ਕਰ ਦੇਣਾ, ਕਿਉਂਕਿ ਜੇ ਕੋਈ ਪੱਕਾ ਬੀ ਦਿਖੇ ਤਾਂ ਤੁਸੀਂ ਉਹਨਾਂ ਨੂੰ ਬਾਹਰ ਕੱਢ ਕੇ ਸੁੱਟ ਸਕਦੇ ਹੋ, ਜੇ ਨਹੀਂ ਤਾਂ ਇਹਨਾਂ ਸਾਰਿਆਂ ਨੂੰ ਆਪਾਂ ਇੱਕ ਜਗ੍ਹਾ ਤੇ ਪਲੇਟ 'ਚ ਇਕੱਠੇ ਰੱਖ ਲੈਣਾ ਸਾਰਿਆਂ ਨੂੰ। ਤੇ ਜਿਵੇਂ ਆ ਖਾਲੀ ਕਰ ਲਿਆ, ਇਹਦੇ ਵਿੱਚ ਇਦਾਂ ਮੈਂ ਮਾੜਾ ਮਾੜਾ ਇਹਨਾਂ ਦੇ ਅੰਦਰਲੇ ਪਾਸੇ ਸਾਲਟ ਲਾਇਆ, ਲੂਣ ਨੂੰ ਲਾ ਕੇ ਚੰਗੀ ਤਰ੍ਹਾਂ, ਥੋੜਾ ਥੋੜਾ ਲੂਣ ਲਾਇਆ, ਜ਼ਿਆਦਾ ਨਹੀਂ ਲਾਇਆ। ਲਾਉਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਰੂੰਗੀ ਛੋਟੇ ਛੋਟੇ ਪੀਸ ਕਰਕੇ ਕੱਟ ਕੇ ਬਣਾਉਣੇ। ਅੱਜ ਮੈਂ ਇਹਨਾਂ ਨੂੰ ਕੱਟੂੰਗੀ। ਕੋਈ ਮੈਂ ਇਹਨਾਂ ਨੂੰ ਲੂਣ ਲੂਣ ਲਾ ਕੇ ਨਹੀਂ ਰੱਖਿਆ, ਬਸ ਇਹਨਾਂ ਨੂੰ ਮਾੜਾ ਮਾੜਾ ਲੂਣ ਲਾ ਕੇ ਨਾਲ ਹੀ ਮੈਂ ਕੱਟ ਤੇ। ਕੱਟਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਇਹ ਕਦੀ ਵੀ ਹੱਥ ਨਾਲ ਨਾ ਇਹਨਾਂ ਨੂੰ ਬੀ ਕੱਢਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਹ ਨਹੁੰ ਦੇ ਵਿੱਚ ਵੱਜ ਜਾਂਦੇ ਆ, ਤੇ ਇਸ ਕਰਕੇ ਕੋਈ ਚਮਚਾ ਲਓ ਜਾਂ ਨਾਈਫ ਲੈ ਕੇ ਉਹਦੇ ਨਾਲ ਕੱਢੋ। ਆ ਲਓ ਜੀ, ਆਪਾਂ ਰੱਖ ਲਈ ਕੜਾਹੀ ਦੂਜੇ ਪਾਸੇ ਤੇ ਹੁਣ ਨਿੱਕੇ ਨਿੱਕੇ ਪੀਸ ਆਪਾਂ ਕੱਟੇ ਆ ਕਰੇਲਿਆਂ ਦੇ ਤੇ ਆਪਾਂ ਪਾ ਦੇਣੇ ਵਿੱਚ ਇਹਦੇ। ਇਹਨਾਂ ਨੂੰ ਆਪਾਂ ਥੋੜੇ ਜਿਹੇ ਫਰਾਈ ਕਰਦੇ ਕਰਦੇ ਆਪਾਂ ਕਰਾਂਗੇ ਬਰਾਊਨ ਰੰਗ ਦੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਤੇ ਇਹ ਕਰੇਲੇ ਬਣ ਗਏ ਆਪਣੇ ਥੋੜੇ ਜਿਹੇ ਕੜੱਤਣ ਕੜੱਤਣ ਘੱਟ ਤੇ ਮਿਠਾਸ ਜ਼ਿਆਦਾ ਵਾਲੇ, ਕਿਉਂਕਿ ਇਹਨਾਂ ਦੇ ਨਾਲ ਮੈਂ ਪਾਉਂਗੀ ਆਲੂ। ਇਹ ਹੈਗੇ ਆਪਾਂ ਕਰ ਰਹੇ ਹਾਂ ਫਰਾਈ ਦੇ ਵਿੱਚ। ਨੋਰਮਲੀ ਮੈਂ ਦੂਸਰੀ ਲੋਟ ਬਣਾਉਂਦੇ ਨੇ, ਭਰ ਕੇ ਬਣਾਉਂਦੇ ਨੇ, ਤੇ ਇਹ ਆਪਾਂ ਅੱਜ ਬਣਾ ਰਹੇ ਹਾਂ ਕੱਟ ਕੇ, ਜਿਹੜੇ ਥੋੜੇ ਜਿਹੇ ਆਲੂਆਂ ਦੇ ਨਾਲ ਥੋੜੀ ਜਿਹੀ ਮਿਠਾਸ ਹੋ ਜਾਂਦੀ ਹੈ। ਤੇ ਜਦੋਂ ਵੀ ਜੀ ਕਰੇ ਆਪਾਂ ਇਹਨਾਂ ਨੂੰ ਰੋਟੀ ਦੇ ਉੱਤੇ ਰੱਖ ਕੇ ਖਾ ਖਾ ਸਕਦੇ ਹਾਂ। ਜਦੋਂ ਕਈ ਵਾਰ ਭਰ ਕੇ ਜਾਂ ਤੁਸੀਂ ਦੂਜੀ ਰੋਟੀ ਬਣਾਓ ਤਾਂ ਥੋੜੀ ਜਿਹੀ ਕੜੱਤਣ ਹੁੰਦੀ, ਆਲੂ ਨਾ ਪਾਓ ਤਾਂ। ਆਪਾਂ ਇਹਦੇ ਵਿੱਚ ਆਲੂ ਇਸ ਕਰਕੇ ਪਾਏ ਵੀ ਥੋੜੀ ਜਿਹੀ ਮਿਠਾਸ ਰਹੇ ਤੇ ਆਪਾਂ ਰੋਟੀ ਤੇ ਰੱਖ ਕੇ ਖਾ ਸਕਦੇ ਹਾਂ। ਇਹ ਥੋੜੇ ਜਿਹੇ ਆਪਾਂ ਕਰਾਂਗੇ ਇਹਨਾਂ ਨੂੰ ਬਰਾਊਨ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਹਲੋ ਜੀ, ਇਹ ਹੋ ਗਏ ਬਰਾਊਨ ਤੇ ਆਪਾਂ ਕੱਢ ਲਿਆ ਹੁਣ ਇਹਨਾਂ ਨੂੰ।
ਗੈਸ ਮੇਰੀ ਮੀਡੀਅਮ ਰੱਖੀ ਹੈ, ਬਾਹਲੀ ਹਾਈ ਗੈਸ ਤੇ ਮੈਂ ਨਹੀਂ ਬਣਾ ਰਹੀ, ਮੀਡੀਅਮ ਲੋ ਤੇ ਰੱਖੀ ਹੋਈ ਹੈ। ਤੇ ਜਿਹੜੇ ਹੌਲੀ ਹੌਲੀ ਕਰਕੇ ਨਾਈਸਲੀ ਬਣੀ ਜਾਣ। ਰਸ਼ ਰਸ਼ ਕਰਦੇ ਤੇ ਕਈ ਵਾਰ ਉਹ ਮੱਚ ਜਾਂਦੇ ਆ ਜ਼ਿਆਦਾ, ਇਸ ਕਰਕੇ ਆਪਾਂ ਨਹੀਂ, ਹੌਲੀ ਹੌਲੀ ਕਰਕੇ ਬਣਾ ਰਹੇ। ਇਹ ਮੈਂ ਕੱਟੇ ਨਿੱਕੇ ਨਿੱਕੇ ਆਲੂ ਤੇ ਆਲੂਆਂ ਨੂੰ ਵੀ ਮੈਂ ਇਹਦੇ ਨਾਲ ਹੀ ਫਰਾਈ ਕਰ ਰਹੀ ਹਾਂ। ਤੇ ਜੇ ਕਰੇਲੇ ਫਰਾਈ ਕੀਤੇ ਤਾਂ ਫਿਰ ਆਲੂ ਵੀ ਨਾਲ ਹੀ ਫਰਾਈ ਕਰ ਲਓ। ਜੇ ਤੁਸੀਂ ਭਰ ਕੇ ਬਣਾਉਂਦੇ ਤਾਂ ਫਿਰ ਆਪਾਂ ਨੂੰ ਆਲੂ ਪਾਉਣ ਦੀ ਲੋੜ ਨਹੀਂ ਪੈਂਦੀ। ਕਿਸੇ ਦਿਨ ਮੈਂ ਬਣਾਉਂਗੀ, ਫਿਰ ਮੈਂ ਆਲੂ ਭਰ ਕੇ, ਕਰੇਲੇ ਭਰ ਕੇ ਬਣਾ ਕੇ ਦਿਖਾਉਂਗੀ ਤੁਹਾਨੂੰ, ਤੇ ਉਹ ਵੀ ਬਹੁਤ ਸਵਾਦ ਤੇ ਟੇਸਟੀ ਬਣਦੇ ਆ। ਹੁਣ ਆਪਾਂ ਹੁਣ ਇਹ ਰੱਖਿਆ ਆਲੂ ਵੀ ਇਹਨਾਂ ਨੂੰ ਚੰਗੀ ਤਰ੍ਹਾਂ, ਤੇ ਇੱਧਰ ਮੇਰਾ ਤੜਕਾ ਰੈਡੀ ਹੋ ਰਿਹਾ। ਇਹ ਮੈਂ ਕੱਟਿਆ ਦੋ ਪਿਆਜ਼, ਪੰਜ ਚਾਰ ਕਰੇਲੇ ਆ ਮੇਰੇ ਕੋਲ, ਦੋ ਪਿਆਜ਼ ਆ। ਤੇ ਆ ਲਓ ਜੀ, ਇਹਦੇ ਵਿੱਚ ਮਿਰਚਾਂ ਪਾ ਲਈਆਂ ਕਿਉਂਕਿ ਥੋੜੇ ਜਿਹੇ ਕਰਾਰੇ ਜਿਹੇ ਮਿਰਚਾਂ ਜਿਹੀਆਂ ਸਵਾਦ ਲੱਗਦੀਆਂ। ਇਹ ਪਾ ਲਿਆ ਮੈਂ ਅਦਰਕ, ਲਸਣ ਮੈਂ ਇਹਨਾਂ ਦੇ ਵਿੱਚ ਨਹੀਂ ਪਾਇਆ, ਤੁਹਾਡੀ ਆਪਣੀ ਮਰਜ਼ੀ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤੇ, ਪਰ ਕਰੇਲੇ ਕਿਉਂਕਿ ਸਟਰੋਂਗ ਹੁੰਦੇ, ਇਸ ਕਰਕੇ ਮੈਂ ਲਸਣ ਨਹੀਂ ਪਾਇਆ ਇਹਦੇ ਵਿੱਚ। ਤੇ ਆ ਲਓ ਜੀ, ਜਿਹੜੇ ਆਪਾਂ ਕਰੇਲਿਆਂ ਦੇ ਬੀਜ ਕੱਢੇ ਆ ਸਾਰੇ, ਉਹ ਆਪਾਂ ਪਾਤੇ, ਉੱਤੋਂ ਜਿਹੜੇ ਛਿੱਲੇ ਸੀ ਉਹ ਵੀ ਸਾਰਾ ਕੁਛ ਇਹਦੇ ਵਿੱਚ ਪਾਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗ੍ਰਾਈਂਡ। ਗ੍ਰਾਈਂਡ ਕਰਨ ਦੇ ਨਾਲ ਈਜ਼ੀ ਹੋ ਜਾਂਦਾ ਕਿ ਜਿਹੜੇ ਇਹ ਬੀ ਹੁੰਦੇ ਆ ਆਪਣੇ ਚੰਗੀ ਤਰ੍ਹਾਂ ਕ੍ਰਸ਼ ਹੋ ਜਾਂਦੇ ਆ ਤੇ ਫਿਰ ਉਹਨਾਂ ਦਾ ਤੜਕਾ ਵਧੀਆ ਬਣ ਜਾਂਦਾ। ਆ ਲਓ ਜੀ, ਦੂਜੇ ਪਾਸੇ ਹੁਣ ਆਪਾਂ ਤੜਕੇ ਲਈ ਰੱਖ ਲਿਆ ਫਰਾਈ ਪੈਨ ਤੇ ਇਹਦੇ ਵਿੱਚ ਪਾ ਲਿਆ ਥੋੜਾ ਜਿਹਾ ਉਹੀ ਤੇਲ ਪਾ ਲਿਆ ਜਿਹਦੇ ਚ ਆਪਾਂ ਫਰਾਈ ਕੀਤੇ ਸੀ ਪਹਿਲਾਂ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਤੇ ਜੀਰਾ। ਜੀਰਾ ਪਾਉਂਗੀ ਤੇ ਨਾਲ ਮੈਂ ਥੋੜ੍ਹਾ ਜਿਹਾ ਪਾਉਂਗੀ ਕਰੀ ਲੀਫ ਦੇ ਪੱਤੇ। ਪਾ ਕੇ ਇਹਨਾਂ ਨੂੰ ਮਾੜਾ ਜਿਹਾ ਸੇਕ ਲਗਾਉਂਗੀ ਤੇ ਸਾਲਟ ਇਹਦੇ ਵਿੱਚ ਆਪਾਂ ਘੱਟ ਪਾਵਾਂਗੇ ਕਿਉਂਕਿ ਆਪਣਾ ਪਹਿਲਾਂ ਥੋੜਾ ਜਿਹਾ ਆਪਾਂ ਕਰੇਲਿਆਂ ਦੇ ਉੱਤੇ ਲਗਾਇਆ ਸੀਗਾ, ਇਸ ਕਰਕੇ ਸੋਲਟ ਪਾਵਾਂਗੇ ਤਾਂ ਥੋੜਾ ਪਾਵਾਂਗੇ। ਤੇ ਬਾਕੀ ਤੁਹਾਡੇ ਆਪਣੇ ਸਵਾਦ ਅਨੁਸਾਰ ਹੋ ਜਾਂਦਾ ਕਿ ਤੁਸੀਂ ਕਿੰਨਾ ਵੱਧ ਲੂਣ ਖਾਂਦੇ ਜਾਂ ਘੱਟ ਖਾਂਦੇ ਹੋ। ਥੋੜੇ ਜਿਹੇ ਇਹਨਾਂ ਨੂੰ ਮੈਂ ਭੁੰਨਣਾ, ਬਾਹਲਾ ਨਹੀਂ ਭੁੰਨਣਾ ਹੈਗਾ, ਇੱਕ ਜਿਹੜਾ ਬਰਾਊਨ ਜੇ ਕਰੂੰਗੇ। ਤੇ ਗੈਸ ਮੇਰਾ ਲੋ ਤੇ ਹੈਗਾ ਆ ਤੇ ਹਾਈ ਤੇ ਨਹੀਂ, ਕਿਉਂਕਿ ਜੀਰਾ ਤੁਹਾਨੂੰ ਪਤਾ ਜੀ ਜ਼ਿਆਦਾ ਕਰੀ ਤਾਂ ਮੱਚ ਜਾਂਦਾ। ਇਹ ਜਿਹੜੇ ਮੈਂ ਗ੍ਰਾਈਂਡ ਕੀਤੀ ਆ ਸਾਰੇ ਕਰੇਲਿਆਂ ਦੇ ਬੀਜ ਜਿਹੜੇ ਸੀਗੇ ਤੇ ਸਾਰਾ ਕੁਝ ਉਹ ਤੇ ਮਿਰਚਾਂ ਤੇ ਅਦਰਕ ਆਪਾਂ ਪਾਤਾ ਪਹਿਲਾਂ ਇਹਦੇ ਵਿੱਚ। ਇਹਨਾਂ ਨੂੰ ਮਾੜਾ ਜਿਹਾ ਇੱਕ ਮਿੰਟ ਲਈ ਮਾੜਾ ਜਿਹਾ ਮੈਂ ਭੁੰਨੂਗੀ, ਇਹਨਾਂ ਨੂੰ ਸੇਕ ਲਗਾਉਂਗੀ। ਜਦੋਂ ਸੇਕ ਲੱਗ ਗਿਆ ਥੋੜਾ ਜਿਹਾ ਵਧੀਆ ਉਹ ਹੋ ਲੱਗ ਗਿਆ ਕਿ ਇੱਕ ਮਿੰਟ ਹੋ ਗਿਆ ਇਹਨੂੰ ਸੇਕ ਲੱਗਦੇ ਨੂੰ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ ਪਿਆਜ਼। ਦੋ ਪਿਆਜ਼ ਮੈਂ ਪਾਏ ਹੈਗੇ ਚਾਰ ਕਰੇਲਿਆਂ ਦੇ ਵਿੱਚ, ਕਿਉਂਕਿ ਥੋੜਾ ਜਿਹਾ ਮੈਨੂੰ ਹੁੰਦਾ ਕਿ ਮਸਾਲਾ ਥੋੜਾ ਜਿਹਾ ਜ਼ਿਆਦਾ ਹੋਵੇ ਤਾਂ ਚੰਗਾ ਲੱਗਦਾ, ਸਵਾਦ ਲੱਗਦਾ ਤੁਹਾਨੂੰ ਖਾਣ ਲਈ। ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ।
ਮੈਨੂੰ ਬੜਾ ਪਿਆਰਾ ਲੱਗਦਾ ਜਦੋਂ ਮੈਂ ਕੁਕਿੰਗ ਕਰਦੀ, ਮੈਨੂੰ ਰਿਲੈਕਸਿੰਗ ਹੁੰਦੀ, ਮੈਂ ਰਿਲੈਕਸਿੰਗ ਹੋ ਜਾਂਦੀ ਹਾਂ ਜਦੋਂ ਮੈਂ ਜਦੋਂ ਇੱਦਾਂ ਕੁਕਿੰਗ ਕਰਦੀ ਆ। ਦੇਖੋ ਜੀ, ਮੇਰੇ ਪਿਆਜ਼ ਪੂਰੇ ਵਧੀਆ ਭੁੱਜ ਗਏ ਆ। ਤੇ ਹੁਣ ਆਪਾਂ ਪਾਤੀ ਇਹਦੇ ਵਿੱਚ ਹਲਦੀ ਤੇ ਥੋੜਾ ਪਾਵਾਂਗੇ ਜੀਰਾ ਪਾਊਡਰ ਤੇ ਥੋੜਾ ਪਾਉਂਗੀ ਧਨੀਆ ਪਾਊਡਰ। ਤੇ ਲੂਣ ਉਹਦੇ ਵਿੱਚ ਆਲਰੇਡੀ ਹੈਗਾ ਆ, ਤੇ ਥੋੜਾ ਜਿਹਾ ਜੇ ਮੈਂ ਪਾਉਂ ਤਾਂ ਪਾਉਂ, ਨਹੀਂ ਤਾਂ ਨਹੀਂ ਪਾਉਣ ਦੀ ਲੋੜ ਨਹੀਂ ਮੈਨੂੰ ਲੱਗਦਾ ਪੈਣੀ, ਕਿਉਂਕਿ ਪਹਿਲਾਂ ਮੈਂ ਉਹਦੇ ਵਿੱਚ ਪਾਇਆ ਸੀ, ਕਰੇਲਿਆਂ ਨੂੰ ਲਾਇਆ ਸੀ। ਹਲੋ ਜੀ, ਆਪਾਂ ਹੁਣ ਕੀਤਾ ਚੰਗੀ ਤਰ੍ਹਾਂ ਮਿਕਸ। ਤੇ ਇਹ ਮੈਂ ਹੈਗੇ ਟਮਾਟੋ ਜ਼ਿਆਦੇ ਆਏ ਹੋਏ ਸੀ ਸਾਡੇ ਕੋਲ ਟਮਾਟੋ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਰਿੰਨ ਕੇ ਤੇ ਉਹਨਾਂ ਦੀ ਬਣਾ ਲਈ ਪਿਉਰੀ, ਤੇ ਇਹ ਹੁਣ ਮੇਰੇ ਘਰੇ ਬਣਾਈ ਹੋਈ ਆ। ਤੇ ਹੁਣ ਆਪਾਂ ਉਹੀ ਵਿੱਚ ਪਾਤੀ ਇਹਨਾਂ। ਜੇ ਤੁਹਾਡੇ ਕੋਲ ਵੀ ਟਮਾਟੋ ਜ਼ਿਆਦਾ ਆ ਜਾਣ ਤਾਂ ਉਹਨਾਂ ਨੂੰ ਧੋ ਕੇ ਤੇ ਕੱਟ ਕੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਪਤੀਲੇ 'ਚ ਪਾ ਕੇ ਰਿੰਨ ਲਿਆ ਕਰੋ, ਤੇ ਫਿਰ ਉਹ ਤੁਹਾਡੀ ਪਿਉਰੀ ਬਣ ਜਾਂਦੀ ਹੈ ਤੇ ਫਿਰ ਕਾਫੀ ਚਿਰ ਤੁਹਾਡੇ ਲਈ ਖਰਾਬ ਨਹੀਂ ਹੁੰਦੀ ਜੇ ਫਰਿੱਜ 'ਚ ਰੱਖੀ ਹੋਵੇ। ਮੇਰੇ ਕੋਲ ਜੋ ਟਮਾਟਰ ਹੁੰਦੇ ਮੈਂ ਇਦਾਂ ਕਰ ਲੈਂਦੀ ਹਾਂ। ਹਲੋ ਜੀ, ਤੜਕਾ ਬਣ ਕੇ ਤਿਆਰ ਹੋ ਗਿਆ। ਪਿਉਰੀ ਪਾਈ ਸੀ ਆਪਾਂ ਥੋੜੀ ਜਿਹੀ, ਪਿਉਰੀ ਨਾਲ ਭੁੰਨ ਕੇ। ਉਹ ਤੋਂ ਬਾਅਦ ਜਿਹੜੇ ਆਪਣੇ ਹੁਣ ਹੈਗੇ ਕਰੇਲੇ ਤੇ ਆਲੂ ਫਰਾਈ ਕੀਤੇ ਸੀ ਆਪਾਂ, ਹੁਣ ਉਹ ਵੀ ਇਹਦੇ ਵਿੱਚ ਪਾਤੇ। ਕਲਰ ਬੜਾ ਸੋਹਣਾ ਲੱਗਦਾ ਤੇ ਟੇਸਟੀ ਵੀ ਓਨੀ ਓਨੇ ਹੀ ਟੇਸਟੀ ਬਣੇ ਆ ਕਰੇਲੇ। ਆਹ ਦੇਖੋ, ਕਰੇਲੇ ਬਣ ਕੇ ਰੈਡੀ ਹੋ ਗਏ, ਕਿਉਂਕਿ ਕਰੇਲੇ ਆਪਣੇ ਆਲਰੇਡੀ ਫਰਾਈ ਕੀਤੇ ਕਰਕੇ ਇਹਨਾਂ ਨੂੰ ਬੜਾ ਟਾਈਮ ਆਪਾਂ ਨੂੰ ਸੇਕ ਲਵਾਉਣ ਦਾ ਲੋੜ ਨਹੀਂ ਸੀਗੀ। ਥੋੜਾ ਜਿਹਾ ਦੋ ਮਿੰਟ ਲਈ ਮਸਾਂ ਮੈਂ ਭੁੰਨੇ ਬਣਾਏ ਆ, ਭੁੰਨੇ ਆ ਮਿਕਸ ਕਰਨ ਲਈ। ਦੇਖੋ ਜੀ, ਕਰੇਲੇ ਬਣ ਕੇ ਹੋ ਗਏ ਰੈਡੀ। ਤੇ ਹੁਣ ਚਾਹੇ ਰੋਟੀ ਤੇ ਰੱਖ ਕੇ ਖਾਓ ਤੇ ਚਾਹੇ ਚੌਲਾਂ ਨਾਲ ਖਾਓ, ਦਹੀਂ ਦੇ ਨਾਲ ਵਿੱਚ ਮਿਕਸ ਕਰਕੇ ਸਾਰਾ ਕੁਝ ਖਾਓ। ਤੇ ਇਹ ਹੋ ਗਏ ਬਿਲਕੁਲ ਰੈਡੀ ਜੀ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ।